ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਿੰਦਰ ਮਕਨਾ ਫੇਰ ਤੋਂ ਹਾਜ਼ਰ ਹਾਂ ਇੱਕ ਨਵੇਂ ਰੰਗ ਨਾਲ, ਨਵੀਂ ਕਹਾਣੀ ਨਾਲ, ਨਵੀਂ ਗੱਲਬਾਤ ਨਾਲ। ਇਸ ਵਾਰ ਮੈਂ ਫੇਸਬੁੱਕ ਤੇ ਇੱਕ ਪੇਜ ਵੇਖਿਆ, ਜੱਸੜ, ਸ਼ਾਇਦ ਡਾਕਟਰ ਜੱਸੜ। ਮੈਂ ਮੈਸੇਜ ਕੀਤਾ ਕਿ ਕਿਰਪਾ ਕਰਕੇ ਮੈਨੂੰ ਤੁਹਾਡੀ ਇਹ ਪੋਸਟ ਜਿਹੜੀ ਹੈ ਬਹੁਤ ਵਧੀਆ ਲੱਗੀ ਹੈ ਜੋ ਤੁਸੀਂ ਲਿਖਿਆ ਹੈ, ਤੇ ਮੈਂ ਇਹਨੂੰ ਇਸਤੇਮਾਲ ਕਰਨਾ ਚਾਹਾਂਗਾ, ਪਰ ਉਹਨਾਂ ਦਾ ਅਜੇ ਤੱਕ ਜਵਾਬ ਨਹੀਂ ਸੀ ਆਇਆ। ਪਰ ਮੈਂ ਰਹਿ ਨਹੀਂ ਸਕਿਆ ਕਿ ਇਹ ਚੰਗੀ ਚੀਜ਼ ਹੈ, ਲੋਕਾਂ ਤੱਕ ਜਾਣੀ ਚਾਹੀਦੀ ਹੈ, ਜੋ ਸੱਸ ਨੂੰਹ ਦੇ ਰਿਸ਼ਤੇ ਨਾਲ ਸੰਬੰਧਿਤ ਹੈ, ਔਰਤਾਂ ਨਾਲ ਸੰਬੰਧਿਤ ਹੈ, ਧੀਆਂ ਭੈਣਾਂ ਨਾਲ ਸੰਬੰਧਿਤ ਹੈ, ਲਵ ਮੈਰਿਜ ਨਾਲ ਸੰਬੰਧਿਤ ਹੈ। ਅਕਸਰ ਲਵ ਮੈਰਿਜ ਦੇ ਨਾਂ ਤੋਂ ਸਾਰੇ ਹੀ ਥੋੜ੍ਹਾ ਜਿਹਾ ਅੱਖਾਂ ਪਰੇ ਕਰਨ ਲੱਗ ਪੈਂਦੇ ਨੇ। ਇਹ ਕਹਾਣੀ ਉਹਨਾਂ ਨੇ ਲਿਖੀ ਹੈ ਇੱਕ ਸੁੱਖੀ ਨਾਂ ਦੀ ਕੁੜੀ ਤੇ ਭਿੰਦੇ ਨਾਂ ਦੇ ਮੁੰਡੇ ਦੀ, ਜਿਨ੍ਹਾਂ ਦਾ ਲਵ ਮੈਰਿਜ ਹੋ ਜਾਂਦੀ ਹੈ। ਉਹ ਵਿਆਹ ਕੇ ਭਿੰਦੇ ਦੇ ਨਾਲ ਸੁੱਖੀ ਆਪਣੀ ਸੱਸ ਦੇ ਘਰ ਆਉਂਦੀ ਹੈ। ਸੱਸ ਉਹਨੂੰ ਚੰਗਾ ਨਹੀਂ ਸਮਝਦੀ, ਮੂੰਹ ਨਹੀਂ ਲਾਉਂਦੀ। ਭਿੰਦਾ ਪਰ ਉਸ ਨੂੰ ਪਿਆਰ ਕਰਦਾ ਹੈ ਤੇ ਸੱਸ ਨਿੱਕੀ ਨਿੱਕੀ ਗੱਲ ਤੇ ਤਾਅਨਾ ਵੀ ਮਾਰ ਦਿੰਦੀ ਹੈ, ਨਿੱਕੀ ਨਿੱਕੀ ਗੱਲ ਤੇ ਉਹਨੂੰ ਟੋਕਦੀ ਆ। ਅੰਦਰੋਂ ਕਾਫੀ ਅੱਕੀ ਹੁੰਦੀ ਹੈ, ਸਬਜ਼ੀ 'ਚ ਲੂਣ ਘੱਟ ਪੈ ਗਿਆ, ਫਲਾਣੀ 'ਚ ਮਿਰਚ ਜ਼ਿਆਦਾ ਹੋ ਗਈ, ਏਸੀ ਕਿਉਂ ਚਲਾਇਆ, ਬਾਹਰ ਨਹੀਂ ਬਹਿ ਸਕਦੀ, ਉੱਧਰ ਨਹੀਂ ਆ, ਬਾਹਰ ਵਿਹੜੇ 'ਚ ਖਲੋ ਕੇ ਗੱਲ ਨਹੀਂ ਕਰਨੀ, ਇਹ ਇੱਜ਼ਤ ਵਾਲੀਆਂ ਘਰਾਂ ਦੀਆਂ ਕੁੜੀਆਂ ਬਾਹਰ ਨਹੀਂ ਖਲੋਂਦੀਆਂ। ਕਈ ਕੁਛ ਉਹਨੂੰ ਝੱਲਣਾ ਪਿਆ। ਇੱਥੋਂ ਤੱਕ ਕਿ ਧਮਕੀ ਦਿੰਦੀ ਦਿੰਦੀ ਸੱਸ ਇਹ ਵੀ ਕਹਿ ਦਿੰਦੀ ਪਈ, ਜਿਹੜਾ ਤੇਰੇ ਗਲ 'ਚ ਸੋਨਾ ਪਾਇਆ ਨਾ, ਇਹ ਮੈਂ ਲਾਹ ਕੇ ਅੰਦਰ ਰੱਖ ਲੂੰ। ਅੰਦਰੋਂ ਕੱਲੀ ਅੱਕੀ ਹੋਈ ਮਨ 'ਚ ਸੋਚਦੀ, ਸੋਨਾ ਕੋਈ ਰੋਟੀ ਤੇ ਨਹੀਂ ਨਾ, ਵੀ ਜੇ ਮੈਂ ਨਹੀਂ ਪਾਊਂਗੀ ਤੇ ਮਰ ਤੇ ਨਹੀਂ ਨਾ ਜਾਊਂਗੀ ਭੁੱਖ ਨਾਲ, ਲਾਹ ਲਾ, ਪਰ ਮੇਰਾ ਭਿੰਦਾ ਨਾ ਮੇਰੇ ਤੋਂ ਖੋਹਵੀਂ। ਖੈਰ, ਭਿੰਦਾ ਜਦੋਂ ਰਾਤ ਬਰੇਤੇ ਘਰ ਨੂੰ ਆਉਂਦਾ, ਉਹ ਆ ਕੇ ਉਹਦੇ ਮਾਫੀਆਂ ਮੰਗਦਾ ਕਿ ਮੈਨੂੰ ਮਾਫ ਕਰ ਦੇ ਸੁੱਖੀ, ਮੈਂ ਨਾ ਫਸ ਗਿਆ, ਹੁਣ ਮੈਂ ਮਾਂ ਦੀ ਮੰਨਾਂ ਕਿ ਤੇਰੀ ਮੰਨਾਂ, ਮੈਂ ਦੋਵਾਂ ਦੇ ਵਿਚਕਾਰ ਪਿਸ ਰਿਹਾ, ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ? ਤੇ ਉਹ ਅੰਦਰੇ ਅੰਦਰ ਹੀ ਆਪਣੇ ਆਪ 'ਚ ਵੀ ਘੁਲਣ ਲੱਗ ਪਿਆ, ਮੈਂ ਵੀ ਬੇਵੱਸ ਹਾਂ, ਉਹ ਵੀ ਬੇਵੱਸ। ਫਿਰ ਉਹਨੇ ਤੇ ਆਪਣੀ ਬੇਵੱਸੀ ਦਾ ਇੱਕ ਸਹਾਰਾ ਲੱਭ ਲਿਆ। ਉਹਨੇ ਆਪਣੀ ਬੇਵੱਸੀ ਨੂੰ ਸ਼ਰਾਬ 'ਚ ਬਦਲ ਲਿਆ। ਸ਼ਰਾਬ ਪੀਣ ਲੱਗ ਪਿਆ, ਥੋੜ੍ਹੀ ਨਹੀਂ, ਕਾਫੀ ਜ਼ਿਆਦਾ। ਸ਼ਰਾਬ ਪੀਂਦੇ ਪੀਂਦੇ ਪਤਾ ਨਹੀਂ ਕਿੱਥੋਂ ਲਤ ਚਿੱਟੇ ਦੀ ਲੱਗ ਗਈ। ਆ ਕੇ ਪੀਤੇ 'ਚ, ਨਸ਼ੇ 'ਚ ਮੈਨੂੰ ਕਹਿੰਦਾ, ਕੀ ਕਰਾਂ, ਮੇਰੀ ਮਜਬੂਰੀ ਆ, ਮੈਂ ਘਰ ਦਾ ਦੁੱਖ ਨਹੀਂ ਵੇਖ ਸਕਦਾ, ਮੈਨੂੰ ਇਸ ਕਰਕੇ ਸ਼ਰਾਬ ਪੀਣ ਦਾ ਸਹਾਰਾ, ਚਿੱਟੇ ਦਾ ਸਹਾਰਾ ਮਿਲ ਜਾਂਦਾ। ਅੱਗੋਂ ਸੁੱਖੀ ਕਹਿੰਦੀ, ਤੈਨੂੰ ਤਾਂ ਸਹਾਰਾ ਮਿਲ ਜਾਂਦਾ, ਮੈਂ ਕਿੱਥੇ ਜਾਵਾਂ, ਮੈਂ ਕੀ ਕਰਾਂ? ਅੱਗੋਂ ਬੇਸ਼ਰਮ ਕਹਿੰਦਾ, ਤੂੰ ਵੀ ਮਾਸਾ ਲਾ ਲਿਆ ਕਰ, ਵੇਖੀਂ ਸਭ ਗਮ ਭੁੱਲ ਜਾਂਦੇ ਨੇ, ਸੁੱਖ ਦੀ ਨੀਂਦ, ਸਵਰਗਾਂ ਦੇ ਝੂਟੇ।
ਮੈਂ ਮੂੰਹ ਵੱਟ ਕੇ ਪਰੇ ਕੀਤਾ ਕਿ ਇਸ ਬੇਸ਼ਰਮ ਨੂੰ ਹੁਣ ਮੈਂ ਕਿੱਥੇ। ਹੱਦ ਤੇ ਉਦੋਂ ਹੋ ਗਈ, ਕਹਿੰਦੀ ਕਿ ਹੁਣ ਆ ਕੇ ਮੈਨੂੰ ਕੁੱਟਣ ਵੀ ਲੱਗ ਪਿਆ ਸੀ। ਨਸ਼ੇ ਦੇ ਵਿੱਚ ਧੁੱਤ ਹੁੰਦਾ, ਨਿੱਕੀ ਨਿੱਕੀ ਗੱਲ ਤੋਂ ਆ ਦੇ, ਆ ਪੈਸਾ ਲੈ, ਤੇ ਮੈਨੂੰ ਕੁੱਟਣ ਮਾਰਨ ਲੱਗ ਪੈਂਦਾ। ਮੈਂ ਫਿਰ ਵੀ ਜਰਦੀ ਰਹੀ, ਕਿਉਂਕਿ ਮੇਰੇ ਪੇਕੇ ਤੇ ਹੁਣ ਮੇਰੇ ਲਈ ਰਸਤੇ ਬੰਦ ਹੋ ਚੁੱਕੇ ਸੀ, ਕਿਉਂਕਿ ਮੈਂ ਲਵ ਮੈਰਿਜ ਕਰਾ ਕੇ ਆਈ ਸਾਂ। ਅਕਸਰ ਲੋਕ ਕਹਿੰਦੇ ਨੇ ਕਿ ਇਸੇ ਕਰਕੇ ਲਵ ਮੈਰਿਜਾਂ ਟਿਕਦੀਆਂ ਨਹੀਂ, ਕਿਉਂਕਿ ਸਥਿਰਤਾ ਨਹੀਂ ਹੁੰਦੀ। ਹੁਣ ਜਦੋਂ ਮੁੰਡਾ ਨਸ਼ਿਆਂ 'ਚ ਪੈ ਗਿਆ ਤੇ ਹੋਰ ਮੇਰੇ ਸਿਰ ਬਦਨਾਮੀ। ਇੱਕ ਦਿਨ ਤੇ ਅੱਤ ਹੀ ਹੋ ਗਈ। ਬਾਹਰੋਂ ਆਇਆ, ਮੇਰੇ ਨਾਲ ਲੜਨ ਲੱਗ ਪਿਆ ਤੇ ਇੱਕ ਕੱਚ ਦੀ ਬੋਤਲ ਲਿਆ ਕੇ ਮੇਰੇ ਸਿਰ ਤੇ ਜ਼ੋਰ ਦੀ ਮਾਰੀ। ਮੈਨੂੰ ਪੰਬੂ ਤਾਰੇ ਦਿਸਣ ਲੱਗ ਪਏ। ਮੈਂ ਬੇਹੋਸ਼ ਹੀ ਹੋਣ ਵਾਲੀ ਸੀ, ਮੇਰੇ ਖੂਨ ਤਤੀਰੀਆਂ ਵਗ ਰਹੀਆਂ ਸੀ। ਮੈਂ ਭੱਜੀ ਭੱਜੀ ਸੱਸ ਦੇ ਕਮਰੇ 'ਚ ਗਈ ਤੇ ਸੱਸ ਨੂੰ ਕਿਹਾ, "ਬੀਬੀ ਜੀ, ਮੈਨੂੰ ਡਾਕਟਰ ਕੋਲ ਲੈ ਜਾਓ, ਮੇਰੇ ਸਿਰ ਤੇ ਤਤੀਰੀਆਂ ਵਗ ਰਹੀਆਂ।" ਉਹਨੇ ਅੱਗੋਂ ਅਣਗੌਲਾ ਕਰਤਾ, "ਹੁਣ ਤੂੰ ਸਹੇੜਿਆ ਤੇ ਭੁਗਤ, ਇਸੇ ਤਰ੍ਹਾਂ ਹੀ ਹੋਣਾ ਚਾਹੀਦਾ ਸੀ ਤੇਰੇ ਨਾਲ।" ਮੈਂ ਕਿਵੇਂ ਦੱਸਦੀ ਕਿ ਮੈਂ ਨਹੀਂ ਸੀ ਮੰਨੀ ਜੋ ਵਿਆਹ ਲਈ। ਕਿਸੇ ਵੀ ਜਾ ਕੇ ਪੁੱਛ ਲਓ, ਇਹੀ ਜਿੱਦ ਤੇ ਪਿਆ ਸੀ, ਇਹਨੇ ਮੇਰੇ ਨਾਲ ਵਿਆਹ ਕੀਤਾ। ਮੇਰੇ ਤੇ ਘਰ ਦੇ ਵੀ ਨਹੀਂ ਸੀ ਮੰਨਦੇ। ਮੈਂ ਪੀੜ ਨਾਲ ਕੁਰਲਾ ਰਹੀ ਸਾਂ, ਖੂਨ ਵਗ ਰਿਹਾ ਸੀ, ਮੇਰੇ ਕੋਲ ਹੋਰ ਕੋਈ ਵੱਸ ਨਹੀਂ ਸੀ। ਮੈਂ ਭੱਜੀ ਭੱਜੀ ਘਰ ਤੋਂ ਬਾਹਰ ਇੱਕ ਸੱਥ ਦੇ ਲਾਗੇ ਡਾਕਟਰ ਸੀ, ਉਹਦੇ ਕੋਲ ਗਈ। ਸੱਥ ਦੇ ਸਾਰੇ 15-20 ਲੋਕ ਮੇਰੇ ਵੱਲ ਲਹੂ ਭਿੱਜੀ ਸੁੱਕੀ ਨੂੰ ਜਾਂਦਿਆਂ ਵੇਖ ਰਹੇ ਸੀ। ਡਾਕਟਰ ਨੇ ਵੀ ਕੋਈ ਆਰ-ਪਾਰ ਹੱਥ ਲਾਉਣ ਤੋਂ ਇਨਕਾਰ ਕਰ ਦਿੱਤਾ। ਮੈਂ ਫੇਰ ਵਾਪਸ ਆਈ, ਆਪਣੀ ਸਹੇਲੀ ਨੂੰ ਫੋਨ ਕੀਤਾ, "ਫਲਾਣੀਏ, ਮੇਰੇ ਸਿਰ ਤੇ ਬਹੁਤ ਗਹਿਰੀ ਸੱਟ ਲੱਗੀ ਹੈ, ਕੱਚ ਦੀ ਬੋਤਲ ਵੱਜੀ ਹੈ, ਮੈਨੂੰ ਕਿਸੇ ਡਾਕਟਰ ਕੋਲ ਲੈ ਕੇ ਪੱਟੀ ਕਰਾ ਦੇ, ਮੈਨੂੰ ਵਿਖਾ ਦੇ, ਮੈਨੂੰ ਕੁਛ ਹੋਈ ਜਾਂਦਾ, ਮੈਨੂੰ ਲੱਗਦਾ ਕਿ ਕੋਈ ਵੱਡੀ ਸੱਟ ਨਾ ਹੋਵੇ।" ਸਹੇਲੀ ਵਿਚਾਰੀ ਉੱਠੀ, ਕਿਸੇ ਤਰੀਕੇ ਵੀ ਘਰ ਪਹੁੰਚੀ, ਮੈਨੂੰ ਡਾਕਟਰ ਕੋਲ ਲੈ ਕੇ ਗਈ। ਡਾਕਟਰ ਨੂੰ ਵਿਖਾਇਆ, ਸੁੱਖ ਦਾ ਸਾਹ ਆਇਆ। ਉਹਨੇ ਟੈਸਟ ਕੀਤੇ, ਚੈੱਕ ਕੀਤਾ, ਕਹਿੰਦਾ, "ਕੋਈ ਗਹਿਰੀ ਸੱਟ ਨਹੀਂ, ਡਰਨ ਦੀ ਲੋੜ ਨਹੀਂ।" ਮੈਂ ਆਪਣੇ ਘਰ ਆ ਗਈ, ਆਪਣੇ ਕਰਮਾਂ ਨੂੰ ਪਛਤਾਉਣ ਲੱਗੀ। ਫਿਰ ਇੱਕ ਰਾਤ ਭਿੰਦਾ ਘਰ ਆਇਆ, ਉਸੇ ਤਰ੍ਹਾਂ ਨਸ਼ੇ 'ਚ ਝੂਮਦਾ ਹੋਇਆ ਆ ਕੇ ਮੈਨੂੰ ਮਾਰਨ ਲੱਗਾ ਤੇ ਮੈਂ ਉਹਨੂੰ ਹੱਥ ਜੋੜ ਕੇ ਕਿਹਾ, "ਮੈਨੂੰ ਮਾਰੀਂ ਨਾ, ਮੈਂ ਪ੍ਰੈਗਨੈਂਟ ਹਾਂ।" ਉਹਦੇ ਸੁਣ ਕੇ ਹਾਵ ਭਾਵ ਬਦਲ ਗਏ। "ਪ੍ਰੈਗਨੈਂਟ ਹੈ ਤੂੰ? ਬੱਚੇ ਦੀ ਮਾਂ ਬਣਨ ਲੱਗੀ?" ਉਹ ਥੱਲੇ ਜ਼ਮੀਨ ਤੇ ਬੈਠ ਗਿਆ। "ਮੈਨੂੰ ਮਾਫ਼ ਕਰ ਦੇ, ਮੈਂ ਆਪਣੇ ਬੱਚੇ ਲਈ ਸਭ ਕੁਝ ਕਰਾਂਗਾ। ਹਾਂ, ਅੱਗੋਂ ਸੁੱਖੀ ਨੇ ਕਿਹਾ, "ਤੇ ਨਸ਼ੇ?" ਕਹਿੰਦਾ, "ਮੈਂ ਨਸ਼ੇ ਵੀ ਛੱਡ ਦਿਆਂਗਾ। ਮੈਨੂੰ ਨਹੀਂ ਸੀ ਪਤਾ ਕਿ ਆਪਣੇ ਘਰ ਬੱਚਾ ਆਉਣ ਵਾਲਾ ਹੈ। ਮੈਨੂੰ ਮਾਫ ਕਰ ਦੇ, ਮੈਂ ਜੋ ਕੁਝ ਵੀ ਕੀਤਾ, ਮੈਂ ਤੇਰੇ ਨਾਲ ਬਹੁਤ ਜ਼ਿਆਦਤੀ ਕੀਤੀ, ਮੈਂ ਤੈਨੂੰ ਸੁੱਖ ਨਹੀਂ ਦੇ ਸਕਿਆ, ਮੈਨੂੰ ਮਾਫ ਕਰ ਦੇ, ਪਰ ਹੁਣ ਮੈਂ ਖਿਆਲ ਰੱਖਾਂਗਾ।" ਉਸ ਦਿਨ ਤੋਂ ਬਾਅਦ ਭਿੰਦੇ ਨੇ ਕੋਈ ਨਸ਼ਾ ਨਹੀਂ ਕੀਤਾ। ਚੁੱਪ ਕਰਕੇ ਸਵੇਰੇ ਕੰਮ ਤੇ ਜਾਂਦਾ ਖੇਤਾਂ ਦੇ ਵਿੱਚ। ਸ਼ਰਾਬ ਵੀ ਛੱਡਤੀ, ਨਸ਼ਾ ਵੀ ਛੱਡਤਾ, ਸਾਰੇ ਘਰ 'ਚ ਸੁੱਖ ਵਰਤ ਗਿਆ। ਮੇਰਾ ਖਿਆਲ ਰੱਖਦਾ, ਵੇਲੇ ਸਿਰ ਰੋਟੀ ਮਤਲਬ ਖਾਂਦੇ ਖਵਾਉਂਦੇ, ਇੱਥੋਂ ਤੱਕ ਕਿ ਲੰਚ ਲਈ ਬਾਹਰ ਵੀ ਲੈ ਜਾਂਦਾ। ਕਦੀ ਕੋਈ ਸਰਪ੍ਰਾਈਜ਼ ਗਿਫਟ ਲੈ ਆਉਂਦਾ, ਕਦੀ ਕੋਈ ਝੁਮਕਾ, ਕਦੀ ਕੋਈ ਝਾਂਜਰ ਜਾਂ ਜੋ ਵੀ ਮੌਕੇ ਦੀਆਂ ਚੀਜ਼ਾਂ, ਬਰਥਡੇ ਮਨਾਉਣਾ, ਕੁਛ ਵੀ। ਅਸੀਂ ਹੱਸਦੇ ਵਸਦੇ ਰਹਿਣ ਲੱਗ ਪਏ। ਘਰ 'ਚ ਨਵਾਂ ਜੀ ਆਉਣ ਵਾਲਾ ਸੀ। ਹਾਂ, ਸੱਸ ਥੋੜ੍ਹੀ ਚੀਂ ਪਾਂ ਕਰਦੀ ਸੀ, ਪਰ ਉਹ ਉਹਨੂੰ ਅਣਗੌਲਾ ਕਰ ਦਿੰਦਾ। ਉਹ ਕਹਿੰਦਾ, "ਕੋਈ ਗੱਲ ਨਹੀਂ ਹੈ, ਮੈਂ ਇਗਨੋਰ ਕਰ ਦਿੰਦਾ ਵਾਂ, ਘਰ ਨੂੰ ਵਸਾਉਣਾ, ਤੂੰ ਵੀ ਮੈਨੂੰ ਪਿਆਰੀ ਹੈ, ਮੈਨੂੰ ਦੁੱਖ ਹੈ ਮੈਂ ਤੇਰੇ ਸਿਰ 'ਚ ਬੋਤਲ ਮਾਰੀ ਸੀ।" ਫਿਰ ਇੱਕ ਦਿਨ ਖੇਤ ਗਿਆ, ਮੈਨੂੰ ਉਹਦੇ ਫੋਨ ਤੋਂ ਫੋਨ ਆਇਆ, "ਸੁੱਖੀ, ਸੁੱਖੀ, ਜਲਦੀ ਖੇਤ ਪਹੁੰਚ, ਮੇਰੇ ਸੱਪ ਲੜ ਗਿਆ ਹੈ।" ਮੈਂ ਡਰ ਪੋਰੀ ਹੋਈ, ਸਭ ਕੁਝ ਛੱਡ ਕੇ ਉਸੇ ਵੇਲੇ ਹਿੰਮਤ ਰੱਖ ਕੇ ਖੇਤ ਪਹੁੰਚੀ। ਉਹ ਵੱਟ ਤੇ ਪਿਆ ਤੜਫ ਰਿਹਾ ਸੀ। ਮੈਂ ਫਟਾਫਟ ਜਿੱਥੇ ਵੇਖਿਆ, ਮੈਂ ਚੁੰਨੀ ਲਾਹੀ, ਚੁੰਨੀ ਦੀ ਲੀਰ ਪਾੜੀ ਤੇ ਉਹਦੇ ਲੱਤ ਤੇ ਘੁੱਟ ਕੇ ਬੰਨ੍ਹਤੀ ਕਿ ਜ਼ਹਿਰ ਅੱਗੇ ਨਾ ਜਾਵੇ। ਫਟਾਫਟ ਬੀਜੀ ਨੂੰ ਫੋਨ ਕੀਤਾ, ਬੀਜੀ ਵੀ ਆ ਗਏ। ਗੱਡੀ ਵਾਲੇ ਨੂੰ ਫੋਨ ਕੀਤਾ, ਗੱਡੀ ਆ ਗਈ। ਐਂਬੂਲੈਂਸ ਤੇ, ਗੱਡੀ ਤੇ ਸ਼ਹਿਰ ਲਿਜਾ ਰਹੇ ਸਾਂ। ਹਾਲਾਤ ਉਹਦੇ ਅੱਖਾਂ ਬੰਦ ਹੁੰਦੀਆਂ ਜਾ ਰਹੀਆਂ ਸੀ ਭਿੰਦੇ ਦੀਆਂ, ਤੇ ਬਸ ਮਾਂ ਦਾ ਹੱਥ ਫੜ ਕੇ ਕਹਿ ਰਿਹਾ ਸੀ, "ਮਾਂ, ਜੇ ਮੈਨੂੰ ਕੁਝ ਹੋ ਗਿਆ, ਤੂੰ ਸੁੱਖੀ ਨੂੰ ਆਪਣੀ ਧੀ ਬਣਾ ਕੇ ਰੱਖੀਂ।" ਉਹਦਾ ਹੱਥ ਨਹੀਂ ਸੀ ਛੱਡ ਰਿਹਾ, ਇੱਕ ਹੱਥ ਮੇਰਾ ਘੁੱਟ ਕੇ ਫੜਿਆ ਹੋਇਆ ਸੀ। "ਤੂੰ ਸੁੱਖੀ ਨੂੰ ਆਪਣੀ ਧੀ ਬਣਾ ਕੇ ਰੱਖੀਂ, ਮੈਨੂੰ ਬੜੇ ਦੁੱਖ ਦਿੱਤੇ ਨੇ ਮਾਂ।" ਅਚਾਨਕ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਭਿੰਦਾ ਪੂਰਾ ਹੋ ਗਿਆ। ਸੱਸ ਤੇ ਨੂੰਹ ਬਹੁਤ ਕੁਰਲਾਈਆਂ, ਰੋਈਆਂ। ਨਵਾਂ ਜੀ ਵੀ ਆਉਣ ਵਾਲਾ ਸੀ। ਹੁਣ ਦੋਵਾਂ ਦਾ ਦੁੱਖ ਇੱਕ ਹੋ ਚੁੱਕਾ ਸੀ, ਸੱਸ ਨੂੰ ਅਹਿਸਾਸ ਹੋ ਚੁੱਕਾ ਸੀ। ਖੈਰ, ਕੁਝ ਦਿਨ ਬੀਤੇ, ਬੇਟਾ ਹੋਇਆ।
ਬੇਟਾ 2 ਕੁ ਸਾਲ ਦਾ ਹੋਇਆ, ਸੱਸ ਦੇ ਮਨ ਚ ਆਇਆ, ਧੀਏ, ਤੇਰੀ ਬਹੁਤ ਜ਼ਿੰਦਗੀ ਪਈ ਹੈ, ਜੇ ਮੈਨੂੰ ਆਪਣੀ ਮਾਂ ਮੰਨੇ ਤੇ ਤੂੰ ਅਜੇ ਜਵਾਨ ਜਹਾਨ ਹੈ, ਵਿਆਹ ਕਰਾ ਲਾ ਕਿਤੇ, ਮੈਂ ਤੇਰੇ ਲਈ ਮੁੰਡਾ ਲੱਭ ਦਿੰਦੀ ਹਾਂ, ਇਹ ਪੁੱਤ ਮੇਰੇ ਕੋਲ ਰਹਿ ਲੂਗਾ। ਔਖੇ ਸੌਖੇ ਮੰਨਣਾ ਪਿਆ ਅਗਲੀ ਉਮਰ ਨੂੰ ਵੇਖ ਕੇ, ਸੁੱਖੀ ਕਹਿੰਦੀ। ਨਵੀਂ ਜਗ੍ਹਾ ਵਿਆਹੀ ਗਈ। ਹੁਣ ਮੇਰੀ ਸੱਸ ਮੇਰੇ ਪੇਕੇ ਬਣ ਚੁੱਕੇ ਸੀ। ਮੇਰੇ ਪੇਕਿਆਂ ਨੇ ਤੇ ਮੇਰੀ ਉਸ ਦਿਨ ਤੋਂ ਬਾਅਦ ਹੁੱਕਾ ਪਾਣੀ ਬੰਦ ਕਰ ਦਿੱਤਾ ਸੀ, ਕਦੇ ਖਬਰਸਾਰ ਨਾ ਲਈ। ਤੁਹਾਨੂੰ ਪਤਾ ਹੈ, ਸੱਸ ਜਿਹੜੀ ਸੋਨਾ ਪਾਉਣ ਤੋਂ ਮਨ੍ਹਾ ਕਰਦੀ ਸੀ, ਮਾਂ ਬਣ ਕੇ ਉਹਨੇ 60 ਤੋਲੇ ਸੋਨਾ ਮੇਰੇ ਗਲ 'ਚ ਪਾਇਆ। ਹੁਣ ਮੈਂ ਨਵੇਂ ਸਹੇੜੇ ਵਰ ਦੇ ਕੋਲ ਹਾਂ। ਹੁਣ ਉਹ ਜਿਹੜਾ ਬੱਚਾ ਹੈ, ਉਹ ਮੈਨੂੰ ਦੀਦੀ ਕਹਿੰਦਾ ਹੈ, ਮੈਂ ਉਹਨੂੰ ਬਾਈ ਕਹਿੰਦੀ ਹਾਂ। ਮੈਨੂੰ ਮੇਰੇ ਸਹੁਰੇ ਘਰ ਚੋਂ ਹੀ ਮੇਰੇ ਪੇਕੇ ਮਿਲ ਗਏ, ਸਾਰੇ ਰਿਸ਼ਤੇ ਮਿਲ ਗਏ। ਕੌਣ ਕਹਿੰਦਾ ਹੈ ਕਿ ਸੱਸਾਂ ਮਾਵਾਂ ਨਹੀਂ ਹੁੰਦੀਆਂ?